ਮੈਂ ਅਸ਼ੋਕ ਕੁਮਾਰ ਕੌਸ਼ਲ, ਜ਼ਿਲ੍ਹਾ ਸਕੱਤਰ, ਭਾਰਤੀ ਕਮਿਊਨਿਸਟ ਪਾਰਟੀ ਫਰੀਦਕੋਟ। ਮੈਨੂੰ ਬੜੀ ਖੁਸ਼ੀ ਹੈ, ਮੈਨੂੰ ਮਾਣ ਮਹਿਸੂਸ ਹੋ ਰਿਹਾ ਹੈ ਵੀ ਸਾਡੇ ਟ੍ਰੇਡ ਯੂਨੀਅਨ ਦੇ ਇੱਕ ਪੂਰੇ ਟੈਸਟਡ ਸਾਥੀ, ਪਰਖੇ ਹੋਏ ਸਾਥੀ, ਜਿਨ੍ਹਾਂ ਨੇ ਅਧਿਆਪਕਾਂ ਦੀ ਜਥੇਬੰਦੀ 'ਚ, ਪੈਨਸ਼ਨਰ ਯੂਨੀਅਨ ਦੇ ਵਿੱਚ ਤੇ ਸਾਰੇ ਮੁਲਾਜ਼ਮਾਂ ਦੇ ਘੋਲਾਂ 'ਚ ਲਗਾਤਾਰ ਇੱਕ ਦਿਨ ਵੀ ਇਹੋ ਜਿਹਾ ਨਹੀਂ ਕਿਤੇ ਆਇਆ ਵੀ ਇਹਨਾਂ ਨੇ ਕੋਈ ਬਹਾਨੇਬਾਜ਼ੀ ਕੀਤੀ ਹੋਵੇ, ਕਿਤੇ ਕੋਈ ਧਰਨਾ, ਮੁਜ਼ਾਹਰਾ, ਰੈਲੀ, ਹੱਕਾਂ ਦੀ ਲੜਾਈ ਤੇ ਹੋਰ ਜਿਹੜਾ ਸ਼ਹਿਰ ਦੇ ਵਿੱਚ 2012 ਦੇ ਵਿੱਚ, ਕਿਉਂਕਿ ਇਹ ਅਪ੍ਰੈਲ 12 'ਚ ਰਿਟਾਇਰ ਹੋ ਗਏ ਸੀ, ਮੈਂ ਸ਼ਾਇਦ ਅਗਸਤ 12 'ਚ, 31/8/12 ਨੂੰ ਮੈਂ ਰਿਟਾਇਰ ਹੋਇਆ, ਤੇ ਉਹ ਜਿਹੜੀ ਸ਼ਹਿਰ ਦੇ ਵਿੱਚ ਸਤੰਬਰ 12 'ਚ ਘੋਲ ਚੱਲਿਆ ਹੈ, ਨਾਬਾਲਗ ਲੜਕੀ ਨੂੰ ਸੱਟਾਂ ਮਾਰ ਕੇ ਜਿਹੜੇ ਲੈ ਗਏ ਸੀ ਗੁੰਡੇ, ਉਸ ਵੇਲੇ ਹਾਲਾਤ ਸੀ ਵੀ ਦੂਜੀ ਵਾਰ ਅਕਾਲੀ ਦਲ ਦੀ ਸਰਕਾਰ ਜਿੱਤ ਕੇ ਆਈ ਸੀ। ਤਾਂ ਮਤਲਬ ਸ਼ਹਿਰ ਦੇ ਵਿੱਚ ਸਾਰੇ ਉਹਨਾਂ ਦਾ ਇਹ ਸਹਿਮ ਸੀਗਾ ਗੁੰਡਿਆਂ ਦਾ ਬਈ ਸਰਕਾਰ ਦਾ ਇਹਨਾਂ ਦੇ ਸਿਰ ਤੇ ਹੱਥ ਹੈ। ਉਹ ਲੜਾਈ ਦੇ ਵਿੱਚ ਮਾਨ ਸਾਹਿਬ ਮੇਰੇ ਨਾਲ ਮੇਰੇ ਸਾਥੀ ਬਣ ਕੇ ਰਹੇ ਹੈ। ਬਾਕੀ ਜਿਹੜੀ ਪਾਰਟੀ ਹੈ ਸਾਡੀ, ਪਹਿਲਾਂ 4 ਤੋਂ 14 ਤੱਕ ਜਿਹੜਾ ਪਹਿਲਾ ਸੀ UPA 1 ਜਿਹਨੂੰ ਕਹਿੰਦੇ ਆ, ਉਹਦੇ ਵਿੱਚ ਮਨਰੇਗਾ ਕਾਨੂੰਨ, ਸੂਚਨਾ ਅਧਿਕਾਰ ਕਾਨੂੰਨ, ਸਿੱਖਿਆ ਦਾ ਅਧਿਕਾਰ ਕਾਨੂੰਨ, ਇਹ ਕਮਿਊਨਿਸਟ ਪਾਰਟੀ ਦੇ ਪ੍ਰੈਸ਼ਰ ਥੱਲੇ ਉਦੋਂ ਬਣੇ ਆ UPA 1 ਵਿੱਚ ਮਨਮੋਹਨ ਸਿੰਘ ਸਰਕਾਰ ਵੇਲੇ। ਸੋ ਹੁਣ ਵੀ ਅਸੀਂ ਇਸ ਗੱਲ ਦੇ ਆ ਵੀ ਮੈਨੂੰ ਇਸ ਗੱਲ ਦਾ ਪੱਕਾ ਯਕੀਨ ਹੈ ਵੀ ਮੇਰੇ ਸਾਥੀ ਗੁਰਚਰਨ ਮਾਨ ਤੇ ਸਾਡੇ ਸਾਥੀ ਜਿੱਥੋਂ ਵੀ ਕਿਤੇ ਜਿੱਤਣਗੇ, ਸਾਰੇ ਦੇਸ਼ ਭਰ ਤੋਂ ਜਿੱਥੋਂ ਜੋ ਪਾਰਟੀ ਲੜਦੀ ਹੈ, ਹਮੇਸ਼ਾ ਵਰਕਿੰਗ ਕਲਾਸ ਵਾਸਤੇ ਲੜਦੇ ਆਏ ਹੈ। ਮਜ਼ਦੂਰ ਜਮਾਤ ਨੂੰ, ਕਿਸਾਨਾਂ ਨੂੰ ਜਥੇਬੰਦੀਆਂ ਬਣਾਉਣਾ ਹੀ ਇਹਨਾਂ ਨੇ ਸਿਖਾਇਆ ਹੈ ਤੇ ਅਸੀਂ ਪਿੱਛਾ ਨਹੀਂ ਦਿੰਦੇ, ਅਸੀਂ ਡਟ ਕੇ ਲੜਾਂਗੇ। ਅੱਜ ਜੋ ਦੇਸ਼ ਦਾ ਮਾਹੌਲ ਹੈ, ਨਫ਼ਰਤੀ ਮਾਹੌਲ ਹੈ, ਜੋ ਹੇਟ ਸਪੀਚ ਸਾਡੇ ਮਾਣਯੋਗ ਜਿਹੜਾ ਅਹੁਦਾ ਤਾਂ ਬਹੁਤ ਵੱਡਾ ਸੀ ਪ੍ਰਧਾਨ ਮੰਤਰੀ ਦਾ, ਬਾਂਸਵਾੜਾ ਰਾਜਸਥਾਨ 'ਚ ਜਿਹੜੀ ਹੇਟ ਸਪੀਚ ਦਿੱਤੀ ਹੈ, ਅੱਜ ਸਾਰਾ ਦੇਸ਼ ਜਿਹੜਾ ਤਰਾਹ ਤਰਾਹ ਕਰ ਰਿਹਾ ਵੀ ਦੇਸ਼ ਦਾ ਚੁਣਿਆ ਹੋਇਆ ਪ੍ਰਧਾਨ ਮੰਤਰੀ ਇਸ ਤਰ੍ਹਾਂ ਦੇ ਸ਼ਬਦ ਬੋਲ ਰਿਹਾ। ਸੋ ਅਸੀਂ ਇਹ ਵਿਸ਼ਵਾਸ ਪੱਕਾ ਹੈ ਵੀ ਅਸੀਂ ਉਹ ਜਿਹੜੀ ਨਫ਼ਰਤੀ ਮਾਹੌਲ ਦੇ ਵਿਰੁੱਧ ਵੀ ਲੜਾਂਗੇ ਤੇ ਵਰਕਿੰਗ ਜਮਾਤ ਵਾਸਤੇ ਵੀ ਲੜਦੇ ਰਹਾਂਗੇ। ਸਾਥੀ ਮਾਨ ਮੇਰੇ ਜਿਵੇਂ ਪਹਿਲਾਂ ਪਰਖੇ ਹੋਏ ਦੋਸਤ ਹੈ, ਹੁਣ ਵੀ ਮੈਨੂੰ ਪੱਕਾ ਯਕੀਨ ਹੈ ਵੀ ਇਹ ਕਿਸੇ ਵੀ ਸੰਘਰਸ਼ ਤੋਂ ਪਿੱਛੇ ਨਹੀਂ ਹਟਣ ਲੱਗੇ। ਬਹੁਤ ਬਹੁਤ
ਫਰੀਦਕੋਟ ਜਿਹੜਾ ਡਿਸਟ੍ਰਿਕਟ ਰੈਵਨਿਊ ਡਿਸਟ੍ਰਿਕਟ ਹੈ, ਲੋਕ ਸਭਾ ਫਰੀਦਕੋਟ ਨਹੀਂ ਕਹਿਣਾ ਚਾਹੀਦਾ, ਜਿਹੜਾ ਰੈਵਨਿਊ ਡਿਸਟ੍ਰਿਕਟ ਫਰੀਦਕੋਟ ਹੈ, ਉਹਦੀ ਜਿਹੜੀ ਸੀਪੀਆਈ ਦੀ ਡਿਸਟ੍ਰਿਕਟ ਕੌਂਸਲ ਹੈ, ਸਾਡੀ ਬੜੀ ਹਾਇਰ ਬਾਡੀ ਹੁੰਦੀ ਹੈ, ਡਿਸੀਜਨ ਮੇਕਿੰਗ ਬਾਡੀ, ਉਹਦੀ ਮੀਟਿੰਗ ਸੀ। ਜਿਹੜੀ ਲੋਕ ਸਭਾ ਸੀਟ, ਤੁਹਾਨੂੰ ਸਾਰੇ ਸਾਥੀਆਂ ਨੂੰ ਪਤਾ ਵੀ ਇਹ ਚਾਰ ਡਿਸਟ੍ਰਿਕਟ ਦੇ ਵਿੱਚ ਫਾਲ ਕਰਦੀ ਹੈ। ਤਿੰਨ ਵਿਧਾਨ ਸਭਾ ਹਲਕੇ ਦੇ ਚ ਫਰੀਦਕੋਟ ਦੇ ਹੈ, ਚਾਰ ਮੋਗੇ ਦੇ ਹੈ ਤੇ ਇੱਕ ਹਲਕਾ ਜਿਹੜਾ ਗਿੱਦੜਬਾਹਾ ਮੁਕਤਸਰ ਚ ਪੈਂਦਾ ਤੇ ਰਾਮਪੁਰਾ ਫੂਲ ਜਿਹੜਾ ਬਠਿੰਡੇ ਚ ਪੈਂਦਾ। ਸੋ ਇਹ ਸਾਰੇ ਸੰਬੰਧਿਤ ਡਿਸਟ੍ਰਿਕਟਾਂ ਨੇ ਜ਼ਿਲ੍ਹਾ ਫਰੀਦਕੋਟ ਤੇ ਇਹ ਗੱਲ ਜ਼ਿੰਮੇਵਾਰੀ ਪਾਤੀ ਸੀ ਕਿ ਜਿਹੜਾ ਉਮੀਦਵਾਰ ਹੈ, ਕਿਉਂਕਿ ਸੀਟ ਦਾ ਹੈੱਡਕੁਆਟਰ ਫਰੀਦਕੋਟ ਹੈ, ਇਸ ਕਰਕੇ ਫਰੀਦਕੋਟ ਦੀ ਪਾਰਟੀ ਜਿਹੜਾ ਉਮੀਦਵਾਰ ਹੈ ਉਹਦੀ ਸਿਫਾਰਿਸ਼ ਕਰੇ। ਸੋ ਉਹ ਉਸ ਦੀ ਰੋਸ਼ਨੀ ਦੇ ਵਿੱਚ ਅੱਜ ਮੀਟਿੰਗ ਜਿਹੜੀ ਹੈ ਹੋਈ ਹੈ ਜ਼ਿਲ੍ਹਾ ਕੌਂਸਲ ਦੀ। ਔਰ ਮੈਨੂੰ ਇਹ ਦੱਸਣ ਲੱਗੇ ਬੜੀ ਖੁਸ਼ੀ ਹੈ ਕਿ ਸਰਬਸੰਮਤੀ ਦੇ ਨਾਲ ਸਾਰੀ ਜ਼ਿਲ੍ਹਾ ਕੌਂਸਲ ਨੇ ਕਾਮਰੇਡ ਗੁਰਚਰਨ ਸਿੰਘ ਜੀ ਮਾਨ ਮੇਰੇ ਖੱਬੇ ਪਾਸੇ ਬੈਠੇ ਹੈ, ਜਿਹੜੇ ਰਿਟਾਇਰਡ ਲੈਕਚਰਾਰ ਨੇ, ਔਰ ਬੜਾ ਟ੍ਰੇਡ ਯੂਨੀਅਨ ਮੂਵਮੈਂਟ ਦੇ ਵਿੱਚ, ਟੀਚਰਾਂ ਦੀ ਮੂਵਮੈਂਟ ਦੇ ਵਿੱਚ, ਹੁਣ ਆਫਟਰ ਰਿਟਾਇਰਮੈਂਟ ਪੈਨਸ਼ਨਰਾਂ ਦੀ ਮੂਵਮੈਂਟ ਦੇ ਵਿੱਚ ਬਹੁਤ ਹੀ ਐਕਟਿਵਲੀ ਪਾਰਟੀਸਪੇਟ ਕਰਦੇ ਹੈ। ਬੜੇ ਸਾਫ ਸੁਥਰੇ ਦਾਮਨ ਦੇ ਸਾਡੇ ਸਾਥੀ ਹੈ। ਸੋ ਇਹਨਾਂ ਨੂੰ ਉਮੀਦਵਾਰ ਦੇ ਤੌਰ ਤੇ ਸਿਫਾਰਿਸ਼ ਕੀਤੀ ਹੈ। ਸਿਰਫ ਅਸੀਂ ਸਿਫਾਰਿਸ਼ ਹੀ ਕਰ ਸਕਦੇ ਹਾਂ, ਫਾਈਨਲ ਅਥਾਰਟੀ ਨਾਂ ਡਿਕਲੇਅਰ ਕਰਦੀ ਹੈ ਸਾਡੀ ਸੈਂਟਰ ਪਾਰਟੀ ਦੇ ਕੋਲੇ ਹੈ। ਜਨਰਲੀ ਜਿਹੜੀ ਥੱਲਿਓਂ ਸਰਬਸੰਮਤੀ ਨਾਲ ਰਿਕਮੈਂਡੇਸ਼ਨ ਹੋ ਜੇ, ਸੈਂਟਰ ਪਾਰਟੀ ਉਹਨੂੰ ਪ੍ਰਵਾਨ ਕਰ ਲੈਂਦੀ ਹੈ। ਸੋ ਇਹ ਲੋਕ ਸਭਾ ਹਲਕੇ ਫਰੀਦਕੋਟ ਤੋਂ ਸੀਪੀਆਈ ਦੇ ਉਮੀਦਵਾਰ ਹੋਣਗੇ।
ਹੋਰ ਕਿੰਨੇ ਉਮੀਦਵਾਰ ਕੀਤੇ ਪੰਜਾਬ 'ਚ?
ਅਸੀਂ ਦੇਖੋ ਜੀ, ਪੰਜਾਬ ਦੇ ਵਿੱਚ ਤਿੰਨ ਸੀਟਾਂ ਹੀ ਲੜਨ ਦਾ ਫੈਸਲਾ ਕੀਤਾ ਸੀਪੀਆਈ ਵੱਲੋਂ, ਅੰਮ੍ਰਿਤਸਰ, ਇਹ ਖਡੂਰ ਸਾਹਿਬ ਤੇ ਫਰੀਦਕੋਟ। ਤੇ ਦੇਖੋ, ਮੈਨੂੰ ਇਹ ਕਹਿਣ 'ਚ ਕੋਈ ਸੰਕੋਚ ਨਹੀਂ, ਸਾਰੀਆਂ ਸੀਟਾਂ ਲੜਨੀਆਂ ਸਾਡੇ ਵਾਸਤੇ ਸਾਡੀ ਸਮਰੱਥਾ ਤੋਂ ਬਾਹਰ ਹੈ, ਕਿਉਂਕਿ ਇਲੈਕਸ਼ਨ ਹੁਣ ਅੱਜ ਤੋਂ 40-50 ਸਾਲ ਪਹਿਲਾਂ ਵਾਲੀ ਇਲੈਕਸ਼ਨ ਨਹੀਂ ਰਹੀ। ਇਸ ਇਲੈਕਸ਼ਨ 'ਚ ਤਾਂ ਹੁਣ ਪੈਸਾ ਪ੍ਰਧਾਨ ਹੋ ਗਿਆ, ਵੋਟਾਂ ਖਰੀਦੀਆਂ ਵੀ ਜਾਂਦੀਆਂ, ਨਸ਼ੇ ਵੰਡੇ ਵੀ ਜਾਂਦੇ ਹੈ, ਇੱਕ ਤਰ੍ਹਾਂ ਨਾਲ ਇਹ ਹਾਈਜੈਕ ਕੀਤੀਆਂ ਜਾਂਦੀਆਂ। ਇਹ ਬੜਾ ਅਨਫੋਰਚੂਨੇਟ ਸਾਡੀ ਜਿਹੜੀ ਪਾਰਲੀਮੈਂਟਰੀ ਡੈਮੋਕ੍ਰੇਸੀ ਦਾ ਜਿਹੜਾ ਇਹ ਟ੍ਰੈਂਡ ਹੈ। ਔਰ ਜਿਹੜੀ ਸਾਡੀ ਰਾਜਨੀਤੀ ਹੈ, ਰਾਜਨੀਤੀ ਵੀ ਹੁਣ ਸੇਵਾ ਨਹੀਂ ਰਹੀ, ਸਿਵਾਏ ਕੁਝ ਕਮਿਟਡ ਜਿਹੜੀਆਂ ਲੋਕਾਂ ਦੇ ਪ੍ਰਤੀ ਕਮਿਟਡ ਹੈ ਖੱਬੀਆਂ ਧਿਰਾਂ, ਉਹਨਾਂ ਨੂੰ ਛੱਡ ਕੇ ਇਹ ਰਾਜਨੀਤੀ ਤਾਂ ਹੁਣ ਇੱਕ ਤਰ੍ਹਾਂ ਨਾਲ ਬਿਜ਼ਨਸ ਬਣ ਗਈ। ਤੇ ਇਹਦੇ 'ਚ ਇਨਵੈਸਟਮੈਂਟ ਕਰੋ, ਪੈਸਾ ਖਰਚ ਕੇ ਟਿਕਟ ਲਓ, ਪੈਸੇ ਦੇ ਨਾਲ ਜਿੱਤੋ, ਫਿਰ ਪੈਸਾ ਖਰਚ ਕੇ ਕੋਈ ਚੰਗਾ ਅਹੁਦਾ, ਪੋਰਟਫੋਲੀਓ, ਕਿਸੇ ਜੇ ਸਰਕਾਰ ਦੇ ਵਿੱਚ ਕੋਈ ਹਿੱਸੇਦਾਰੀ ਬਣਦੀ ਹੈ, ਫਿਰ ਜਿੱਦਾਂ ਇਹ ਸਰਮਾਏਦਾਰ ਪਾਰਟੀਆਂ ਦੇ ਲੀਡਰ ਪੈਸੇ ਇਕੱਠੇ ਕਰਦੇ ਆ ਪੀੜ੍ਹੀਆਂ ਦੇ, ਉਹ ਸਾਰੀ ਪਿਕਚਰ ਤੁਹਾਡੇ ਸਾਹਮਣੇ ਹੈ। ਕਮਿਊਨਿਸਟ ਪਾਰਟੀ ਨੂੰ ਇਸ ਗੱਲ ਦਾ ਫਖਰ ਹੈ ਕਿ ਕਮਿਊਨਿਸਟ ਪਾਰਟੀ ਅੱਜ ਤੱਕ ਬੜੀ ਸਾਫ਼ ਸੁਥਰਾ ਦਾਮਨ ਹੈ। ਨਾ ਕਮਿਊਨਿਸਟ ਦਲ ਬਦਲੀ 'ਚ ਵਿਸ਼ਵਾਸ ਕਰਦੇ ਹੈ, ਨਾ ਹੀ ਕਮਿਊਨਿਸਟ ਕੋਈ ਕਰਪਸ਼ਨ ਵਾਲਾ। ਕਰਪਸ਼ਨ ਦਾ ਤਾਂ ਮੈਂ ਇੱਕੋ ਹੀ ਕਹਿਣਾ ਚਾਹੁੰਦਾ, ਕੋਈ ਪਾਰਟੀ ਨਹੀਂ ਬਚੀ ਜਿਨ੍ਹਾਂ ਤੇ ਅੱਜ ਕਿਸੇ ਨਾ ਕਿਸੇ ਤਰ੍ਹਾਂ ਕਰਪਸ਼ਨ ਦਾ ਕੇਸ ਨਾ ਹੋਵੇ। ਹਿੰਦੁਸਤਾਨ ਦੀ ਪੱਧਰ ਤੇ ਸਿੰਗਲ ਇਕੱਲੇ ਕਮਿਊਨਿਸਟ ਹੈ ਜਿਨ੍ਹਾਂ ਦੇ ਇੱਕ ਵੀ ਕਿਸੇ ਲੀਡਰ ਦੇ, ਚਾਹੇ ਉਹ ਸਾਬਕਾ ਮੁੱਖ ਮੰਤਰੀ ਰਿਹਾ, ਸਾਬਕਾ ਮੰਤਰੀ ਰਿਹਾ, ਚਾਹੇ ਕੋਈ ਐਮਐਲਏ ਵਿਧਾਇਕ ਰਿਹਾ, ਇੱਕ ਸਿੰਗਲ ਕੇਸ ਕਿਤੇ ਕਮਿਊਨਿਸਟਾਂ ਤੇ ਨਹੀਂ, ਕਿਉਂਕਿ ਕਮਿਊਨਿਸਟਾਂ ਦੀ ਜਿਹੜੀ ਵਿਚਾਰਧਾਰਾ ਹੈ ਉਹ ਪੂਰੀ ਤਰ੍ਹਾਂ ਇਮਾਨਦਾਰ, ਸੱਚੀ ਸੁੱਚੀ, ਔਰ ਜਿਸ ਵਰਗ ਦੀ ਅਸੀਂ ਰਿਪਰੈਜ਼ੈਂਟੇਸ਼ਨ ਕਰਦੇ ਹਾਂ, ਪ੍ਰਤੀਨਿਧਤਾ ਕਰਦੇ ਹਾਂ ਕਿਰਤੀ ਵਰਗ ਦੀ, ਅਸੀਂ ਉਹਦੇ ਪ੍ਰਤੀ ਸਾਡੀ ਪੂਰੀ ਤਰ੍ਹਾਂ ਜਿਹੜੀ ਇਮਾਨਦਾਰੀ ਦੀ ਕਮਿਟਮੈਂਟ ਹੈ। ਪੈਸਾ ਕਮਾਉਣਾ ਸਾਡਾ ਕੋਈ ਮਕਸਦ ਨਹੀਂ। ਅਸੀਂ ਤੇ ਇਹ ਚਾਹੁੰਦੇ ਹਾਂ ਕਿ ਜਿਹੜਾ ਕਿਰਤੀ ਵਰਗ ਆ, ਉਹ ਆਪਣੀ ਕਿਰਤ ਦਾ ਆਪ ਮਾਲਕ ਬਣੇ, ਆਪਣੀ ਕਿਰਤ ਦਾ ਆਪ ਫੈਸਲਾ ਕਰੇ। ਜਿਹੜਾ ਹੁਣ ਕਿਰਤ ਮਜ਼ਦੂਰ ਕਰਦਾ, ਕਿਰਤ ਕਿਸਾਨ ਕਰਦਾ, ਛੋਟਾ ਦੁਕਾਨਦਾਰ ਕਰਦਾ, ਪਰ ਉਹਦੀ ਕਮਾਈ ਦਾ ਫੈਸਲਾ ਕਾਰਪੋਰੇਟ ਘਰਾਣੇ ਕਰਦੇ ਹੈ। ਅਸੀਂ ਤੇ ਇਹ ਜਿਹੜੀ ਕਾਣੀ ਵੰਡ ਹੈ, ਇਸ ਨੂੰ ਹਟਾਉਣਾ ਚਾਹੁੰਦੇ ਹਾਂ, ਇਹਨੂੰ ਪੱਕੇ ਤੌਰ ਤੇ ਬੰਦ ਕਰਨਾ ਚਾਹੁੰਦੇ ਹਾਂ।
ਇਹ ਪਹਿਲੀ ਵਾਰੀ ਜਿਹੜੇ ਉਮੀਦਵਾਰ ਨੇ ਆਪਣੀ ਐਲਾਨੇ ਆ ਜੀ, ਇਸ ਤੋਂ ਪਹਿਲਾਂ ਵੀ
ਮਾਨ ਸਾਹਿਬ ਨਹੀਂ, ਮਾਨ ਸਾਹਿਬ ਨੇ ਇਸ ਤੋਂ ਪਹਿਲਾਂ ਕੋਈ ਇਲੈਕਸ਼ਨ ਨਹੀਂ ਲੜੀ ਤੇ ਟੀਚਰ ਯੂਨੀਅਨ ਦੇ ਵਿੱਚ ਤਾਂ ਅਹੁਦੇਦਾਰ ਰਹੇ ਹੈ, ਡਿਫਰੈਂਟ ਜੋ ਵੀ ਜ਼ਿੰਮੇਵਾਰੀ ਇਹਨਾਂ ਨੂੰ ਮਿਲਦੀ ਰਹੀ ਹੈ, ਪਰ ਇਹਨਾਂ ਨੇ ਕੋਈ ਬਤੌਰ ਉਮੀਦਵਾਰ ਕੋਈ ਵਿਧਾਨ ਸਭਾ ਜਾਂ ਲੋਕ ਸਭਾ ਦਾ ਕੋਈ ਇਲੈਕਸ਼ਨ ਨਹੀਂ ਲੜਿਆ। ਪਹਿਲੀ ਵਾਰ ਇਲੈਕਸ਼ਨ ਜਿਹੜੀ ਹੈ ਇਹ ਲੜ ਰਹੇ ਹੈ।
ਜਿਹੜੀ ਆਪਣੀ ਪਾਰਟੀ ਤੇ ਤਿੰਨ ਸੀਟਾਂ ਤੇ ਚੋਣ ਲੜ ਰਹੀ ਹੈ, ਤੇ ਇਸ ਤੋਂ ਪਹਿਲਾਂ ਵੀ ਕਿਸੇ ਹੋਰ ਹਲਕੇ 'ਚ ਕਦੇ ਚੋਣ ਲੜੀ ਹੈ ਜਾਂ ਪਹਿਲੇ ਫਸਟ ਟਾਈਮ ਹੀ ਇੱਥੇ?
ਨਹੀਂ, ਨਹੀਂ, ਪਾਰਟੀ ਹਮੇਸ਼ਾ ਹੀ ਜਦੋਂ ਵੀ ਵਿਧਾਨ ਸਭਾ, ਪਾਰਲੀਮੈਂਟ ਚੋਣਾਂ ਹੁੰਦੀਆਂ, ਪਾਰਟੀ ਲੜਦੀ ਰਹੀ ਹੈ। ਖੱਬੀਆਂ ਧਿਰਾਂ ਨਾਲ ਮਿਲ ਕੇ ਲੜਦੇ ਆ, ਕਈ ਵਾਰੀ ਸਾਡਾ ਦੂਜੀਆਂ ਪਾਰਟੀਆਂ ਨਾਲ, ਫਾਰ ਐਗਜ਼ਾਮਪਲ ਕਾਂਗਰਸ ਦੇ ਨਾਲ ਬਹੁਤ ਵਾਰੀ ਐਡਜਸਟਮੈਂਟ ਹੋ ਕੇ ਲੜਦੇ ਰਹੇ ਹਾਂ। ਔਰ ਪਾਰਲੀਮੈਂਟ ਸੀਟਾਂ ਅਸੀਂ ਜਦੋਂ
ਮੈਂ ਤਾਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜੀ, ਕਿਉਂਕਿ ਇਹਨਾਂ ਨੇ ਮੈਨੂੰ ਐਡੀ ਵੱਡੀ ਜ਼ਿੰਮੇਵਾਰੀ ਪਾਰਟੀ ਦੀ ਜਿਹੜੀ ਇਹ ਦਿੱਤੀ ਹੋਈ ਆ ਇਲੈਕਸ਼ਨ ਦੀ, ਤੇ ਮੈਂ ਤਾਂ ਇਹਨਾਂ ਦੇ ਧੰਨਵਾਦੀ ਹਾਂ, ਸਾਰੇ ਸਾਥੀਆਂ ਦਾ ਤੇ ਸਮੁੱਚੀ ਪਾਰਟੀ ਦਾ।
ਪਾਰਟੀ
ਵੱਡੀ ਪਾਰਟੀ ਇੰਨੀ ਜ਼ਿੰਮੇਵਾਰੀ ਲੋਕ ਸਭਾ ਹਲਕੇ ਦੀ, ਨੌ ਹਲਕੇ ਪੈਂਦੇ ਵਿੱਚ ਵਿਧਾਨ ਸਭਾ ਦੇ, ਕੀ ਕੰਮ ਸੰਭਾਲੋਗੇ?
ਹਾਂ, ਕੋਸ਼ਿਸ਼ ਪੂਰੀ ਕਰਾਂਗੇ ਜੀ, ਕਿਉਂਕਿ ਮੇਰੇ ਸਾਥੀ ਬੜੇ ਤਜਰਬੇਕਾਰ ਹੈ। ਇਹਨਾਂ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਹੋਣਾ ਹੈ। ਇਹ ਮੈਨੂੰ ਪੂਰਨ ਸਹਿਯੋਗ ਦੇਣਗੇ।
ਪਿਛਲੀਆਂ ਸਰਕਾਰਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਪਿਛਲੀਆਂ ਸਰਕਾਰਾਂ ਤਾਂ ਇਹ ਆਪਾਂ ਨੂੰ ਪਤਾ ਹੀ ਹੈ ਜੀ ਸਾਰੇ, ਇਹਨਾਂ ਨੇ ਲੁੱਟਮਾਰੀ ਕੀਤੀ ਹੈ ਤੇ ਇਸੇ ਕਰਕੇ ਅਸੀਂ ਇਹਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਹਾਂ ਵੀ ਅਸੀਂ ਵੀ ਇਸ ਲੁੱਟਮਾਰ ਦੇ ਵਿੱਚੋਂ ਕੁਛ ਲੋਕਾਂ ਨੂੰ ਬਚਾ ਲਈਏ।
ਜੀ, ਮੰਨ ਲਓ ਤੁਸੀਂ ਸੀਟ ਕਰ ਜਾਂਦੇ, ਜਿੱਤ ਜਾਂਦੇ ਹੋ, ਤੇ ਕੀ ਲੋਕਾਂ ਨੂੰ ਤੁਸੀਂ ਵੱਖਰਾ ਦਿਓਗੇ ਜਾਂ ਮਤਲਬ ਜਿਵੇਂ ਹੁਣ ਪਿਛਲੀਆਂ ਸਰਕਾਰਾਂ ਜਿਹੜੀਆਂ ਹੈਗੀਆਂ ਉਹਨਾਂ ਦੇ ਐਮਪੀ ਚੁਣੇ ਜਾਂਦੇ ਆ, ਤੇ ਕੀ ਤੁਸੀਂ ਵੱਖਰਾ ਲੈ ਕੇ ਆ ਰਹੇ ਹੋ?
ਹਾਂਜੀ। ਜੇ ਅਸੀਂ ਚੁਣੇ ਜਾਂਦੇ ਹਾਂ ਤੇ ਅਸੀਂ ਲੋਕਾਂ ਨੂੰ ਕੰਮ ਦਵਾਵਾਂਗੇ। ਪਹਿਲੀ ਗੱਲ ਮਜ਼ਦੂਰ, ਜਿਹੜਾ ਮਜ਼ਦੂਰ ਹੈ ਉਹਨੂੰ ਮਜ਼ਦੂਰੀ ਮਿਲਣੀ ਚਾਹੀਦੀ ਹੈ। ਜਿਵੇਂ ਨਰੇਗਾ ਦੇ ਵਿੱਚ ਹੈ, ਅਸੀਂ 700 ਰੁਪਈਆ ਦਿਹਾੜੀ ਕਰਵਾਵਾਂਗੇ ਤੇ ਆਪਣਾ ਜਿਹੜਾ ਇਹ 2 ਸਾਲ ਦਾ ਜਿਹੜਾ ਆਪਣਾ 200 ਦਿਨ ਦਾ ਜਿਹੜਾ ਹੈ ਇਹ ਕੰਮ ਦਵਾਵਾਂਗੇ।
ਤੇ ਜੇ ਆਪਾਂ ਤਜਰਬੇ ਦੀ ਗੱਲ ਕਰੀਏ, ਤੇ ਤਜਰਬਾ ਤੁਹਾਡਾ ਕਿਸ ਤਰ੍ਹਾਂ ਦਾ ਹੈਗਾ?
ਠੀਕ ਹੈ ਜੀ। ਤਜਰਬਾ ਮੇਰਾ ਇਹ ਸਿਆਸੀ ਨਹੀਂ ਗਾ, ਮੇਰਾ ਤਜਰਬਾ ਯੂਨੀਅਨ ਦਾ। ਮੈਂ ਟੀਚਰ ਯੂਨੀਅਨ ਦੇ ਵਿੱਚ, ਗਵਰਨਮੈਂਟ ਸਕੂਲ ਟੀਚਰ ਯੂਨੀਅਨ ਦੇ ਵਿੱਚ ਸਾਰੀ ਉਮਰ ਕੰਮ ਕੀਤਾ ਤੇ ਉਸ ਤੋਂ ਬਾਅਦ ਜਦੋਂ ਮੈਂ ਰਿਟਾਇਰ ਹੋਇਆ ਤਾਂ ਮੈਂ ਉਸ ਦਿਨ ਤੋਂ ਹੀ ਇਹ ਆਪਣੇ ਪੈਨਸ਼ਨਰ ਯੂਨੀਅਨ ਦੇ ਵਿੱਚ ਕੰਮ ਕਰਦਾ।